ਨਹੀਂ ਨਾ, ਫੇਰ ਇਹ ਕਿਸੇ ਕੰਮ ਨਹੀਂ ਆਉਂਦਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਲਾਹਾਬਾਦ ਦੇ ਕਿਲ੍ਹੇ ਵਿੱਚ ਬੈਠਿਆਂ, ਜਦੋਂ ਇੱਥੋਂ ਉਹਨਾਂ ਨੂੰ ਫੜ ਕੇ ਲੈ ਗਏ ਨੇ, ਸੂਬੇ ਨਾਲ ਬੈਠੇ ਸਨ ਤੇ ਉਹਨਾਂ ਨੇ ਬੈਠਿਆਂ ਬੈਠਿਆਂ ਬਚਨ ਕੀਤਾ ਭਈ ਬਾਣੀ ਬੜੀ ਚੀਜ਼ ਹੈ। ਜਿਹੜੇ ਬਾਣੀ ਪੜ੍ਹਨ ਵਾਲੇ ਸੀ ਬੜੇ ਖੁਸ਼ ਹੋਏ ਤੇ ਸੱਚੇ ਪਾਤਸ਼ਾਹ ਆਖਿਆ, ਬਾਣੀ ਜਿਹੜੀ ਹੈ ਨਾ, ਉਹ ਵੀ ਨਾੜ ਹੈ, ਸਿੱਟਾ ਨਾਮ ਹੈ। ਜਿਹੜੇ ਨਾਮ ਜਪਣ ਵਾਲੇ ਸੀ ਉਹ ਬੜੇ ਖੁਸ਼ ਹੋਏ। ਤੇ ਫਿਰ ਸਤਿਗੁਰਾਂ ਨੇ ਹੁਕਮ ਦਿੱਤਾ, ਨਾਮ ਵੀ ਤੋਹ ਹੀ ਹੈ। ਤੋਹ ਹੁੰਦਾ ਜਿਹੜਾ ਦਾਣੇ ਦੇ ਉੱਤੇ ਜਿਹੜੀ ਛਿੱਲ ਜਿਹੀ ਹੁੰਦੀ ਹੈ, ਉਹਨੂੰ ਆਂਹਦੇ ਤੋਹ। ਫਿਰ ਜਿਹੜੇ ਨਾਮ ਜਪਣ ਵਾਲੇ ਸੀ ਉਹਨਾਂ ਨੂੰ ਬੜਾ ਕਸ਼ਟ ਹੋਇਆ ਵੀ ਅਸੀਂ ਤਾਂ ਇੰਨਾ ਚਿਰ ਨਾਮ ਜਪਦੇ ਰਹੇ ਹਾਂ, ਸਾਨੂੰ ਇਹ ਦੱਸੋ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਅਸਲ ਹੈ। ਫਿਰ ਸਤਿਗੁਰਾਂ ਨੇ ਹੁਕਮ ਦਿੱਤਾ ਵੀ ਬਾਣੀ ਪੜ੍ਹ ਕੇ, ਬਾਣੀ ਨਾਮ ਦੀ ਤਾਰੀਫ ਕਰਦੀ, ਨਾਮ ਜਪਦਾ ਆਦਮੀ, ਪਰ ਨਾਮ ਜਪ ਕੇ ਜੇ ਆਪਣੇ ਸਤਿਗੁਰੂ ਤੇ ਪ੍ਰਤੀਤ ਨਾ ਆਈ, ਤੇ ਅੱਜ ਤੁਸੀਂ ਜਥੇਦਾਰਾਂ ਕੋਲ ਸੁਣਿਆ ਭਈ 100 ਗੇੜਾ ਆਵੇ ਜਾਵੇ ਤੇ ਤਾਂ ਵੀ ਕੁਝ ਨਹੀਂ ਬਣਦਾ। ਗੇੜਾ ਤੇ ਇੱਕ ਹੀ ਬੜਾ ਔਖਾ ਹੈ, ਉਹ ਵੀ ਮਨੁੱਖ ਜਨਮ ਦਾ ਜਿਹੜਾ ਗੇੜਾ ਹੈ। ਮਨੁੱਖ ਜਨਮ ਦੇ ਵਿੱਚ ਇੱਥੇ ਆ ਕੇ ਕਿੰਨੇ ਕਸ਼ਟ ਉਠਾਉਂਦਾ ਆਦਮੀ ਸਤਿਗੁਰੂ ਤੋਂ ਪਰਾਂ ਹੋ ਕੇ। ਫਿਰ ਜੇ ਉਹ ਇੱਲ ਦੇ ਜਨਮ 'ਚ ਪੈ ਜਾਏ, ਸੱਪ ਦੇ ਜਨਮ 'ਚ ਪੈ ਜਾਏ, ਪੱਥਰ 'ਚ ਪੈ ਜਾਏ, ਦਰਖਤ ਤੇ ਪੈ ਜਾਏ, ਕਿੰਨੇ ਚਿਰ ਨੂੰ ਉਹ ਗੇੜਾ ਆਉਣਾ। ਪਰ ਉਹਦੇ ਕਹਿੰਦੇ 100 ਗੇੜਾ ਵੀ ਆਵੇ ਨਾ ਤੇ ਉਹਦਾ ਕੁਝ ਨਹੀਂ ਬਣਦਾ, ਜੇ ਇਹ ਚੀਜ਼ ਪ੍ਰਤੀਤ ਨਹੀਂ ਤੇ। ਸੋ ਇਹ ਪ੍ਰਤੀਤ ਨੂੰ ਬਣਾਉਣ ਵਾਸਤੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਵਾਰ-ਵਾਰ ਆਪਣੇ ਉਪਦੇਸ਼ ਥਾਂ ਜਗ੍ਹਾ ਜਗ੍ਹਾ ਦਿੱਤੇ ਨੇ। ਉਹ ਮੈਂ ਅਰਜ਼ ਕਰਨਾ ਕਿ ਇਹ ਲਾਲ, ਇਹ ਰਤਨ, ਇਹ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਪਵਿੱਤਰ ਉਪਦੇਸ਼ ਜਿਹੜੇ ਨੇ, ਉਹ ਲਿਖੇ ਹੋਏ ਨੇ ਇਹਦੇ ਵਿੱਚ। ਜਿਹੜੇ ਤੁਸੀਂ ਇਹ ਟੇਪ ਤੇ ਸੁਣਦੇ ਹੋ, ਉਹ ਕਿਸੇ ਨੂੰ ਯਾਦ ਰਹਿੰਦੇ ਨੇ, ਕਿਸੇ ਨੂੰ ਨਹੀਂ ਰਹਿੰਦੇ, ਪਰ ਇਹ ਪੁਸਤਕ ਤੁਹਾਡੇ ਕੋਲ ਹੋਏਗੀ ਤੇ ਤੁਹਾਨੂੰ ਪੜ੍ਹਨ ਨੂੰ ਮੌਕਾ ਮਿਲੇਗਾ। ਤੇ ਤੁਹਾਡੇ ਇਸ ਜੀਵਨ ਦੀ, ਸੰਸਾਰ ਤੇ ਆਉਣ ਦੀ ਕੋਈ ਗੱਲ ਰਹਿ ਜਾਏਗੀ ਤੇ ਤੁਹਾਨੂੰ ਚੰਗਾ ਥਾਂ ਮਿਲ ਸਕੇਗਾ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਸੱਚ ਕੀ ਹੈ? ਸੱਚ ਪਰਮੇਸ਼ਰ ਹੈ। ਸੱਚ ਪਰਮੇਸ਼ਰ ਨਿਤ ਨਵਾਂ, ਉਹ ਪੁਰਾਣਾ ਹੁੰਦਾ ਹੀ ਨਹੀਂ। ਪਰ ਉਹਦੇ ਵਾਸਤੇ ਪਹੁੰਚਣ ਵਾਸਤੇ ਬੜਾ, ਤੁਹਾਨੂੰ ਪਤਾ ਹੈ, ਤੁਸੀਂ ਪੰਜਾਬ ਤੋਂ ਹਰਿਆਣੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਕੁਛ ਜ਼ੋਰ ਲਾਉਣਾ ਪੈਂਦਾ ਹੈ। ਕੋਈ ਟਰਾਂਸਪੋਰਟ ਲੱਭਣੀ ਹੈ ਜਾਂ ਆਪਣੇ ਪੈਸੇ ਖਰਚ ਕਰਨੇ ਨੇ, ਵਕਤ ਖਰਚ ਕਰਨਾ ਹੈ। ਤੇ ਇਸੇ ਤਰ੍ਹਾਂ ਹੀ ਇਹ ਰੱਬ ਨੂੰ ਮਿਲਣ ਵਾਸਤੇ ਵੀ ਖਰਚ ਕਰਨਾ ਪੈਂਦਾ ਹੈ ਆਪਣੇ ਤਨ ਮਨ ਧਨ ਦਾ। ਤਨ ਮਨ ਧਨ ਸਭ ਸੌਂਪ ਸਰੀਰ, ਸੋਈ ਸੁਹਾਗਣ ਕਹੈ ਕਬੀਰ। ਇਹ ਵੇਖ ਲਓ ਵੀ ਸੁਹਾਗਣ ਬਣਨਾ ਕਿ ਨਹੀਂ ਬਣਨਾ, ਇਹ ਸਤਿਗੁਰਾਂ ਨੇ ਆਪਣੇ ਬਾਣੀ ਜਿਹੜਾ ਕਬੀਰ ਜੀ ਨੂੰ ਥਾਂ ਦਿੱਤਾ ਹੈ, ਉਹਦੇ 'ਚ ਇਹ ਲਿਖਿਆ। ਤੋ ਮੈਂ ਤੁਹਾਨੂੰ ਇੱਕ ਇਹ ਅਰਜ਼ ਕਰਨੀ ਕਿ ਇਹ ਪੜ੍ਹਿਆ ਕਰੋ, ਜਸ ਜੀਵਨ ਪੜ੍ਹੋ। ਜਸ ਜੀਵਨ 'ਚ ਬਹੁਤ ਹੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ।